ਤੇ ਉਹ ਗੰਦਗੀ ਪੈਂਦੀ ਆ, ਉਹਦੇ ਲਈ ਸਾਨੂੰ ਕੋਈ ਬੰਦਾ ਲਾਣਾ ਹੀ ਪੈਂਦਾ, ਕਦੀ ਆਉਂਦਾ ਕਦੀ ਨਹੀਂ ਆਉਂਦਾ। ਤੇ ਕੋਈ ਕਸਟਮਰ ਵਾਸਤੇ ਕੋਈ ਵਾਸ਼ਰੂਮ ਹੈ ਨਹੀਂਗਾ ਇੱਥੇ। ਤੇ ਬਾਕੀ ਮੰਡੀ ਦੇ ਵਿੱਚ ਹੋਰ ਪ੍ਰੋਬਲਮ, ਪਾਣੀ ਦੀ ਵੀ ਬਹੁਤ ਪ੍ਰੋਬਲਮ ਆ। ਹੁਣ ਗਰਮੀਆਂ ਆ ਤੇ ਸਾਨੂੰ ਪਾਣੀ ਵੀ ਨਹੀਂ ਮਿਲਦਾ।
ਆ ਸਰਕਾਰ ਤੁਹਾਡੇ
ਤੇ ਜਿਹੜੀ ਆ ਸਾਡੀ ਆਮ ਆਦਮੀ ਪਾਰਟੀ ਸਾਹਿਬ, ਪਿਛਲੀ ਸਾਰੀ ਵੀ ਜਿੰਪਾ ਸਾਹਿਬ ਆਏ ਸੀਗੇ ਸਾਡੇ ਕੋਲ ਜਦੋਂ ਇਲੈਕਸ਼ਨਾਂ 'ਤੇ ਖੜੇ ਸੀ, ਇਹਨਾਂ ਨੇ ਸਾਡੇ ਨਾਲ ਕਾਫੀ ਵਾਅਦੇ ਕੀਤੇ ਸੀਗੇ ਤੇ ਛੜਾ ਛੁੱਡਾ ਬਣਾਉਣ ਦੇ, ਪਾਣੀ ਪੂਣੀ ਦੇ ਵੀ। ਚਲੋ ਫਿਰ ਵੀ ਇਹਨਾਂ ਨੇ ਨਹੀਂ ਨਿਗਾਹ 'ਚ ਲਿਆ, ਪਰ ਇਸ ਵਾਰ ਸਾਡਾ ਖਿਆਲ ਰੱਖ ਲੈਣ, ਅਸੀਂ ਇਹਨਾਂ ਦਾ ਪੂਰਾ ਖਿਆਲ ਰੱਖਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਠੀਕ ਹੈ।
ਇਹਨਾਂ ਨੇ ਜਿਹੜੇ ਕਾਫੀ ਕੰਮ ਕੀਤੇ, ਜਿਹੜੇ 2 ਨੰਬਰ ਦੇ ਬੰਦ ਕਰਾਏ ਆ, ਉਹਦੀ ਸਾਡੀ ਖੁਸ਼ ਆ ਅਸੀਂ ਕਾਫੀ।
ਠੀਕ।
ਸਾਡੀ ਮੰਡੀ ਬਾਰੇ ਸੋਚਣ, ਅਸੀਂ ਇਹਨਾਂ ਬਾਰੇ ਪੂਰਾ ਸੋਚਦੇ ਹਾਂ।
ਠੀਕ ਹੈ।
ਹਾਂਜੀ, ਸਾਡੀ ਇਹ ਮੇਜਰ ਪ੍ਰੋਬਲਮ ਆ। ਸਾਡਾ ਜੱਦੀ ਕੰਮ ਸਬਜ਼ੀ ਦਾ, 60 70 ਸਾਡੇ ਡੈਡੀ ਦਾਦੇ ਇੱਥੇ ਕੰਮ ਕਰਦੇ ਆਏ ਆ।
ਕਾਰਨ ਕੀ
ਸਬਜ਼ੀ ਦਾ ਕਾਰਨ ਰੀਜ਼ਨ ਇਹ ਆ, ਪਹਿਲਾਂ ਕਮੇਟੀ ਵਾਲਾ ਸਾਡਾ ਕੇਸ ਸੀ ਵੀ ਉਹ ਸਾਡੀ ਆ, ਕਹਿੰਦੇ ਇਹ ਕਹਿੰਦੇ ਸਾਡੀ ਆ।
ਅੱਛਾ, ਡਿਸਪਿਊਟ ਚੱਲਦਾ।
ਹਾਂ, ਪਰ ਬਾਹਰ ਬੱਕੜ ਬੋਰਡ ਦੀ ਜਗ੍ਹਾ ਨਿਕਲੀ, ਇਹ ਹੁਣ ਮੰਡੀ ਸਾਡੀ ਆ। ਜੇ ਸਾਡੀ ਆ ਤਾਂ ਸਾਨੂੰ ਕੋਈ ਸਹੂਲਤ ਨਹੀਂ ਦਿੰਦਾ। ਉਹ ਦੇਖੋ ਲੋਕੀ ਉੱਥੇ ਕੋਈ ਲੇਡੀਜ਼ ਨੂੰ ਬਾਥਰੂਮ ਆਏ ਵੇ ਕਿੱਥੇ
ਜਿਹੜੇ ਵਕਫ ਬੋਰਡ ਦੀ ਤੁਹਾਡੀ ਜਗ੍ਹਾ ਹੈ ਇਹ, ਇਹਦੀ ਲੀਜ਼ ਤੁਹਾਡੇ ਨਾਂ ਤੇ ਹੈਗੀ, ਚੱਲਦੀ ਆ?
ਹਾਂਜੀ। ਹਾਂਜੀ ਜੀ।
ਕਿੰਨੇ ਸਾਲ ਦੀ ਹੈ?
ਸਾਡਾ ਤਾਂ ਸੁਪਰੀਮ ਕੋਰਟ 'ਚ ਵੀ ਚੱਲਿਆ।
ਕਿੰਨੇ ਸਾਲ ਦੀ ਲੀਜ਼ ਹੈ?
ਲੀਜ਼ ਹੈਗੀ 1990।
ਰਿਟਰਨ ਆ ਤੁਹਾਡੇ ਕੋਲ?
ਹਾਂਜੀ।
ਕਿੰਨੇ ਸਾਲ ਰਹਿੰਦੇ?
ਇਹ ਸਾਡੇ ਪ੍ਰਧਾਨ ਕੋ ਆ ਜੀ, ਉਹ ਇਸ ਟਾਈਮ ਤੇ ਹੈ ਨਹੀਂਗੇ।
ਉਹ ਮੈਂ ਦੱਸਿਓ ਜ਼ਰੂਰ।
ਹਾਂਜੀ।
ਉਹਦਾ ਲੀਗਲ ਐਂਗਲ ਵੀ ਦੇਖ ਲਾਂਗੇ, ਜੇ ਇੱਥੇ ਨਾ ਹੋਇਆ ਕਿਤੇ ਲਾਗੇ ਛਾਗੇ ਬਿਲਕੁਲ ਐਡਜੋਇਨਿੰਗ।
ਦੇਖੋ ਡਾਕਟਰ ਸਾਹਿਬ, ਸਾਡੀ
ਸਮੱਸਿਆ ਸੀ, ਕਹਿੰਦੇ 2 ਸਾਲ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਲੈਟਰਿਨ ਬਾਥਰੂਮ ਪਾਣੀ ਦੀ ਸਮੱਸਿਆ।
ਦੇਖੋ, ਬਿਲਕੁਲ ਕੀਤਾ ਗਿਆ ਸੀ, ਅਸੀਂ ਕਹਿ ਕੇ ਗਏ ਹਾਂ, ਮੈਂ ਕਦੇ ਗੱਲ ਕਹਿਣ ਤੋਂ ਮੁੱਕਰਦਾ ਨਹੀਂ, ਪਰ ਇਸ ਗੱਲ ਦਾ ਇੱਕ ਦਿੱਕਤ ਹੈ ਕਿ ਕਿਸੇ ਬੰਦੇ ਨੇ ਦੁਬਾਰਾ ਸੰਪਰਕ ਨਹੀਂ ਕੀਤਾ, ਸਿੰਗਲ ਆਦਮੀ ਨੇ ਵੀ। ਦੇਖੋ, ਕਈ ਵਾਰੀ ਕਈ ਚੀਜ਼ਾਂ ਜਿਹੜੀਆਂ ਹੈਗੀਆਂ, ਤੁਹਾਡੇ ਕੋਲ ਤਿੰਨ ਚਾਰ ਆਫਿਸ ਚੱਲਦੇ, ਹਰੇਕ ਕੰਮ ਹੋ ਰਿਹਾ। ਅਗਰ ਸੰਪਰਕ ਕੀਤਾ ਹੁੰਦਾ ਤਾਂ ਡੈਫੀਨੇਟਲੀ ਅਸੀਂ ਜਿੱਦਾਂ ਦਾ ਕਹੋਗੇ। ਇੱਥੇ ਇੱਕ ਹੋਰ ਇਸ਼ੂ ਵੀ ਹੈਗਾ, ਲੀਗਲ ਇਸ਼ੂ ਵੀ ਹੈ, ਕਿਉਂਕਿ ਇਹ ਜਿਹੜਾ ਕੰਪਲੈਕਸ ਹੈ, ਇਹਦਾ ਦੇਖਿਓ, ਇਹ ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ ਆ ਔਰ ਇਹਦੇ ਵਿੱਚ ਕਾਰਪੋਰੇਸ਼ਨ ਆਲਰੇਡੀ ਇੱਥੇ ਨਵਾਂ ਕੰਪਲੈਕਸ ਬਣਾਉਣਾ ਚਾਹੁੰਦੀ, ਉਹ ਵੀ ਕਈ ਵਾਰੀ ਇਸ਼ੂ ਹੁੰਦੇ ਆ। ਬਟ ਇੱਕ ਬਾਥਰੂਮ ਬਣਾਉਣਾ ਇੱਕ ਸਿੰਪਲ ਗੱਲ ਆ, ਉਹ ਇਹਨਾਂ ਦਾ ਅਸੀਂ ਬਿਲ ਹੁਣੇ ਚਾਲੂ ਕਰਾ ਦੇਂਗੇ ਬਾਥਰੂਮ।
ਸਮੱਸਿਆ ਹੋ ਰਿਹਾ, ਕਹਿੰਦੇ ਪਾਣੀ ਦੀ ਸਮੱਸਿਆ ਹੈ।
ਦੇਖੋ, ਪਾਣੀ ਦੀ ਸਮੱਸਿਆ ਦੇ ਇੱਥੇ ਜਿੰਨਾ ਚਿਰ ਨਵਾਂ ਪੀਣ ਵਾਲਾ ਪਾਣੀ ਦੀ ਸਮੱਸਿਆ ਉਹ ਹੋ ਜਾਏਗਾ, ਨਾਲ ਬਾਥਰੂਮ ਔਰ ਪੀਣ ਵਾਲੇ ਪਾਣੀ ਦੀ ਸਮੱਸਿਆ ਤੁਸੀਂ ਇਹ ਦੇਖਿਓ, ਜਦੋਂ ਇਹ ਕਹੋਗੇ ਉਸ ਤੋਂ ਪਹਿਲਾਂ ਮੈਂ ਚਾਲੂ ਕਰਾ ਦਾਂ।